ਸਾਰੇ ਜ਼ਿਲ੍ਹਿਆਂ ਵਿੱਚ ਫੂਡ ਸੇਫਟੀ ਔਨ ਵੀਲ ਵੈਨਾਂ ਚਲਾਈਆਂ। ਮੁੱਖ ਉਦੇਸ਼ ਲੋਕਾਂ ਜਾਂ ਐਫ ਪੀ ਪ੍ਰਦਾਨ ਕਰਨਾ ਹੈ। Food safety on wheel van ਅੰਦਰ ਘਰੇਲੂ ਵਸਤੂਆਂ ਜਿਵੇਂ ਦੁੱਧ, ਤੇਲ, ਮਿਠਾਈਆਂ, ਅਨਾਜ ਆਦਿ ਦੇ ਟੈਸਟ ਕੀਤੇ ਜਾ ਸਕਦੇ ਹਨ। ਸਰਕਾਰ ਵੱਲੋਂ ਇੱਕ ਸੈਂਪਲ ਦੀ ਫੀਸ ਪੰਜਾਹ ਰੁਪਏ ਰੱਖੀ ਗਈ ਹੈ। ਸਰਕਾਰ ਆਮ ਲੋਕਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਨ ਦੀ ਅਪੀਲ ਕਰਦੀ ਹੈ। ਫੂਡ ਸੇਫਟੀ ਔਨ ਵੀਲ। ਜਿੱਥੇ ਇੱਕ ਪਾਸੇ ਪੰਜਾਬ ਵਿੱਚ ਨਵੇਂ-ਨਵੇਂ ਹੋਟਲ, ਰੈਸਟੋਰੈਂਟ ਅਤੇ ਬਾਜ਼ਾਰ ਖੁੱਲ੍ਹ ਰਹੇ ਨੇ, ਕੀਤੇ ਹਨ। Food safety and
ਇੱਧਰ ਦੇਖੋ ਜੀ। ਆ ਬਹਿ ਜਾਓ, ਬਹਿ ਜਾਓ। ਸਾਹਮਣੇ ਦੇਖਣਾ ਹੀ ਸਾਰੇ ਨੇ। ਠੀਕ ਹੈ।
ਹੋ ਗਈ, ਹੁਣ ਫਿਰ ਫਰੂਟ ਨੂੰ ਹੋ ਜਾਓ।
ਇਹ ਸਾਡਾ ਪ੍ਰੋਗਰਾਮ ਈਟ ਮੇਲਾ।
ਉਧਰ ਹੋ ਜਾਓ ਪਿੱਛੇ, ਉੱਥੇ ਹੋ ਜਾਓ।
ਸਾਡੇ ਕੋਲ ਅਜਿਹੇ ਪ੍ਰੋਗਰਾਮ
ਡਿਪਟੀ ਕਮਿਸ਼ਨਰ ਸ਼੍ਰੀ ਵਿਨੀਤ ਕੁਮਾਰ ਜੀ ਸਾਡੇ ਵਿੱਚ ਆ ਰਹੇ। ਅਸੀਂ ਉਹਨਾਂ ਨੂੰ ਬਿਮਾਰੀਆਂ ਦਾ ਜਿਹੜਾ ਮੁੱਖ ਕਾਰਨ ਹੈ, ਸਾਡੇ ਜਿਹੜਾ ਮੋਟਾਪੇ ਦਾ ਹੋਣਾ, ਸ਼ੂਗਰ ਦਾ ਵਧਣਾ,
ਚੰਗੀ ਪਹਿਲ ਹੈ ਕਿ ਲੋਕਾਂ ਵਿੱਚ ਅਸੀਂ ਇਹ ਜਾਣਕਾਰੀ ਦਈਏ ਕਿ
ਤੇ ਰਾਤ ਨੂੰ ਤਕਰੀਬਨ
ਥਰੋ ਵਾਲੀ, ਯਾਨੀ ਕਿ ਹਰ ਗੇਮ ਦੇ ਵਿੱਚ ਪਾਰਟਿਸਿਪੇਟ
ਸਿੰਘ, ਗੁਰਮਿੰਦਰ ਸਿੰਘ,
इसको मत लगा के मैं कर ਫੋਟੋ ਆਏਗੀ ਇੱਧਰ ਆ ਗਏ।
ਡਾਕਟਰ ਪ੍ਰਭਦੀਪ ਸਿੰਘ ਸਿੰਘ।
ਇੱਧਰ ਦੇਖੋ ਜੀ।
ਸਭ ਤੋਂ ਜ਼ਰੂਰੀ ਤਾਂ ਸਾਡੀ ਸਿਹਤ ਹੈ, ਤੋਂ ਸਾਡਾ ਸਰੀਰ ਹੈ। ਜੇ ਸਰੀਰ ਹੀ ਸਾਡਾ ਸਵਸਥ ਨਹੀਂ ਰਹੂਗਾ ਤਾਂ ਫਿਰ ਅਸੀਂ ਅਹ, ਜਿਹੜਾ ਹੈਗਾ ਕੋਈ ਵੀ ਕਿਸੇ ਜ਼ਿੰਦਗੀ ਦਾ ਕੋਈ ਆਨੰਦ ਹੀ ਨਹੀਂ ਮਾਣ ਸਕਾਂਗੇ। ਸੋ ਇਸ ਵਾਸਤੇ ਇੱਕ ਦੱਸਣ ਵਾਸਤੇ ਵੀ ਤੁਸੀਂ ਕਿਸ ਤਰ੍ਹਾਂ ਖਾਣਾ ਹੈ, ਚੰਗਾ ਖਾਣਾ, ਸਹੀ ਖਾਣਾ, ਖਾਣਾ ਵੀ ਹੈ ਤੇ ਨਾਲ ਸਹੀ ਖਾਣਾ ਔਰ ਤੁਹਾਨੂੰ ਉਹ ਜਿਹੜਾ ਫਾਇਦਾ ਦੇਵੇ ਔਰ ਤੁਸੀਂ ਆਪਦੀ ਸਿਹਤ ਨੂੰ ਠੀਕ ਰੱਖ ਸਕੋ। ਇਸ ਨੂੰ ਲੈ ਕੇ ਜਿਹੜਾ ਹੈਗਾ ਕਿ ਸਾਈਕਲ ਰੈਲੀ ਹੈ। ਨਾਲ ਹੀ ਇਹ ਵੀ ਹੈ ਦੱਸਣਾ ਕਿ ਤੁਸੀਂ ਜੇ ਮਿਹਨਤ ਕਰੋਗੇ ਤਾਂ ਤਾਂ ਵੀ ਤੁਹਾਡਾ ਸਰੀਰ ਠੀਕ ਰਹਿੰਦਾ। ਸੋ ਇੱਕ ਉਪਦੇਸ਼ ਦੇਣ ਵਾਸਤੇ ਲਾ ਲਓ ਜਾਂ ਇੱਕ ਸਿੱਖਿਆ ਦੇਣ ਵਾਸਤੇ ਇਹ ਪ੍ਰੋਗਰਾਮ ਰੱਖਿਆ। ਦੇਖੋ, ਅਸਲ ਦੇ ਵਿੱਚ ਤਾਂ ਜ਼ਿੰਦਗੀ ਜਿਹੜਾ ਬੰਦਾ ਸਰੀਰਕ ਤੌਰ ਤੇ ਠੀਕ ਹੈ ਉਹਦੀ ਹੈ, ਨਹੀਂ ਤਾਂ ਬੰਦਾ ਜਿਹੜਾ ਉਹਦੇ ਸਾਹਮਣੇ ਤੁਸੀਂ ਜੋ ਮਰਜ਼ੀ ਰੱਖ ਦਿਓ, ਜੇ ਸ਼ੂਗਰ ਆ ਤਾਂ ਉਹ ਖਾ ਨਹੀਂ ਸਕਦਾ, ਜੇ ਦੂਜੇ ਆ ਕੋਈ ਬਲੱਡ ਪ੍ਰੈਸ਼ਰ ਆ ਉਹ ਕੋਈ ਨਮ ਨਮਕੀਨ ਵਾਲੀ ਚੀਜ਼ ਨਹੀਂ ਖਾ ਸਕਦਾ। ਜੇ ਤੁਸੀਂ ਆਪਦੀ ਜ਼ਿੰਦਗੀ 'ਚ ਚੱਜ ਨਾਲ ਰੱਜ ਕੇ ਖਾਣਾ, ਦੱਬ ਕੇ ਵਾਹ ਤੇ ਰੱਜ ਕੇ ਖਾ, ਤਾਂ ਫਿਰ ਉਹਦੇ ਵਾਸਤੇ ਜ਼ਰੂਰੀ ਆ ਕਿ ਤੁਸੀਂ ਐਕਸਰਸਾਈਜ਼ ਕਰੋ। ਜੋ ਮਰਜ਼ੀ ਤੁਹਾਡਾ ਹੈਗਾ ਉਹ ਤੁਸੀਂ ਖਾ ਸਕਦੇ ਆ ਔਰ ਆਨੰਦ ਲੈ ਸਕਦੇ ਹੋ ਜ਼ਿੰਦਗੀ ਦਾ।
ਪੂਰੀ ਟੀਮ ਏਡੀਸੀ ਸਾਹਿਬ ਕੀ ਤੇ ਸਿਵਲ ਸਰਜਨ ਐਂਡ ਖਾਸ ਕਰ ਬਰਜਿੰਦਰਾ ਕਾਲਜ, ਸਾਰੇ ਆਪਾਂ ਲੱਗੇ ਹੋਏ ਹੈਗੇ ਉਸ ਨੂੰ ਅੱਛੇ ਤਰੀਕੇ ਸੇ ਕਰਾਉਣ ਵਿੱਚ, ਤੇ ਸਾਰੇ ਸਕੂਲਸ ਤੇ ਕਾਲਜਸ ਰਾਹੀਂ ਆਪਾਂ ਮੀਟਿੰਗ ਕਰ ਰਹੇ ਹੈਗੇ, ਉਹਨਾਂ ਨੂੰ ਹ- ਹਰ ਇੱਕ ਗੱਲ ਦਾ ਬਤਾ ਰਹੇ ਹੈਗੇ ਤੇ ਸਲੋਗਨ ਰਾਈਟਿੰਗ ਸੇ, ਪੇਂਟਿੰਗ ਸੇ, everything competition would be there. So ਅਸੀਂ ਆਸ ਕਰਦੇ ਹੈਗੇ ਕਿ ਉਸ ਦਿਨ ਕਾਫੀ ਕਾਫੀ ਭੀੜ ਹੋਗੀ ਯਹਾਂ ਪੇ ਐਂਡ ਉਹਨਾਂ ਦੇ ਲਈ ਸਾਰੇ ਇੰਤਜ਼ਾਮ ਹੈ ਯਹਾਂ ਪੇ, right from cultural events, but everything would, ਸਾਰਾ ਕੁਝ ਜੋ ਜਿਹੜਾ ਹੋਣਾ ਹੈ ਉਹ ਹੈਲਦੀ ਈਟਿੰਗ, ਹੈਲਦੀ ਲਾਈਫਸਟਾਈਲ ਦੇ ਬਾਰੇ ਮੇਂ ਰਹਿਣਾ ਹੈ ਤੇ ਲੋਕੀ ਕਾਫੀ ਕੁਝ ਸੀਖ ਪਾਏਂਗੇ ਜਿਨ੍ਹਾਂ ਨੂੰ ਉਹ ਅਮਲ ਕਰਕੇ ਇੱਕ ਹੈਲਦੀ ਲਾਈਫ ਜੀ ਸਕਦੇ।
ਫ਼ਰੀਦਕੋਟ ਦੇ ਵਿੱਚ ਈਟ ਰਾਈਟ ਮੇਲਾ ਲੱਗ ਰਿਹਾ ਹੈ, ਉਸ ਦੀ ਕੜੀ ਦੇ ਤਹਿਤ ਅੱਜ ਇੱਕ ਸਾਈਕਲ ਰੈਲੀ ਕੱਢੀ ਜਾ ਰਹੀ ਹੈ। ਦੇਖੋ, ਅੱਗੇ ਸਿਹਤ ਵਿਭਾਗ ਦਾ ਜਿਹੜਾ ਕੰਮ ਸੀਗਾ ਉਹ ਸਿਰਫ ਫੂਡ ਸੈਂਪਲਿੰਗ ਤੱਕ ਸੀਮਤ ਸੀਗਾ। ਉਸ ਨੂੰ ਬਾਹਰ ਨਿਕਲਿਆ ਹੋਇਆ ਅਸੀਂ ਲੋਕਾਂ ਦੇ ਵਿੱਚ ਔਰ ਖਾਸ ਕਰਕੇ ਜਿਹੜੇ ਮੈਨੂਫੈਕਚਰਰ ਹੈ ਉਹਨਾਂ ਦੇ ਵਿੱਚ ਵੀ ਕੀ ਫੂਡ ਦੀਆਂ ਕੁਆਲਿਟੀਜ਼ ਹੋਣੀਆਂ ਚਾਹੀਦੀਆਂ, ਉਸ ਦੀ ਕੜੀ ਤਹਿਤ ਈਟ ਰਾਈਟ ਮੇਲਾ ਲਾਇਆ ਜਾ ਸਕਦਾ ਵੀ ਅਸੀਂ ਸਹੀ ਕੀ ਖਾਣ ਪੀਣਾ ਹੈ। ਤਾਂ ਉਸ ਦੇ ਵਿੱਚ ਅਸੀਂ ਦੁਕਾਨਦਾਰਾਂ ਨੂੰ, ਫੈਕਟਰੀਜ਼ ਨੂੰ ਵੀ ਕੁਆਲਿਟੀ ਸਰਟੀਫਿਕੇਟਸ ਵੀ ਦਿੰਦੇ ਆ ਵੀ ਉਹਨਾਂ ਨੇ ਕਿਸ ਤਰ੍ਹਾਂ ਦਾ ਕੁਆਲਿਟੀ ਬਣਾਉਣਾ, ਤੇ ਲੋਕਾਂ ਨੂੰ ਵੀ ਜਾਗਰਤ ਕਰ ਰਹੇ ਆ ਵੀ ਕੀ ਖਾਣਾ ਚਾਹੀਦਾ, ਤਾਂ ਕਿ ਜਿਹੜੀਆਂ ਬਿਮਾਰੀਆਂ, ਖਾਸ ਕਰਕੇ ਜਿਹੜੀਆਂ ਖਾਣ ਪੀਣ ਨਾਲ ਰਿਲੇਟਡ ਸਾਡੀਆਂ ਨਾਨ ਕਮਿਊਨੀਕੇਬਲ ਡਿਜ਼ੀਜ਼ਸ ਹੈ, ਡਾਇਬਟੀਜ਼ ਹੈ, ਬਲੱਡ ਪ੍ਰੈਸ਼ਰ ਹੈ, ਸਟ੍ਰੋਕ ਹੈ, ਓਬੈਸਿਟੀ ਹੈ, ਔਰ ਇਹ ਮੌਤ ਦਾ ਇੱਕ ਬਹੁਤ ਵੱਡਾ ਕਾਰਨ ਬਣ ਜਾ ਰਹੀ ਹੈ। ਤਾਂ ਇਹ ਮੈਕਸਿਮਮ ਜਿਹੜਾ ਹੈਗਾ ਸਾਡੇ ਖਾਣ ਪੀਣ ਨਾਲ ਰਿਲੇਟਡ ਹੈ ਤੇ ਦੂਸਰਾ ਜੋ ਅਸੀਂ ਐਕਸਰਸਾਈਜ਼ ਨਹੀਂ ਕਰਦੇ ਉਹਨਾਂ ਨਾਲ ਰਿਲੇਟਡ ਹੈ। ਇਹਨਾਂ ਦੋਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਇੱਕ ਸਾਈਕਲ ਰੈਲੀ ਕੀਤੀ ਜਾ ਰਹੀ ਹੈ, ਇੱਕ ਰਾਈਟ ਈਟ ਮੇਲਾ ਲਾਇਆ ਜਾ ਰਿਹਾ।
ਪੰਜਾਬ ਗੌਰਮੈਂਟ ਲੋਕਾਂ ਦੀ ਸਿਹਤ ਦੇ ਪ੍ਰਤੀ ਜਾਗਰੂਕ ਹੈ, ਚਿੰਤਤ ਹੈ। ਜਿਹੜੇ ਲੋਕਾਂ ਨੂੰ ਜਿਹੜੇ ਖਾਦ ਖੁਰਾਕ ਜੋ ਵੀ ਫੂਡ ਮਿਲ ਰਿਹਾ ਉਹ ਖੁੱਲ੍ਹਾ ਨਾ ਮਿਲੇ, ਪੈਕਡ ਫੂਡ ਮਿਲੇ, ਇਸ ਤਹਿਤ ਇੱਕ ਮੁਹਿੰਮ ਚਲਾਈ ਗਈ ਹੈ। ਉਹ ਇੱਕ ਸਾਈਕਲੋਥਨ ਜਿਹੜੀ ਸਾਡੇ ਬਾਬਾ ਫਰੀਦ ਕਲੱਬ ਦੇ ਨਾਲ ਕੋਲੈਬੋਰੇਟ ਹੋ ਕੇ ਇਹ ਆਯੋਜਿਤ ਕੀਤਾ ਗਿਆ, ਜਿਸ 'ਚ ਮੈਸੇਜ ਦਿੱਤਾ ਗਿਆ ਸਾਰੇ ਸ਼ਹਿਰ ਵਾਸੀਆਂ ਨੂੰ ਤਾਂ ਕਿ ਤੁਸੀਂ ਇੱਕ ਅਠਾਈ ਤਰੀਕ ਨੂੰ ਉਹਦੇ ਪ੍ਰਦਰਸ਼ਨੀ ਲੱਗੀ ਜਾ ਰਹੀ ਹੈ, ਜਿਸ ਦੇ ਮੁਕਾਬਲੇ ਵੀ ਕਰਾਏ ਨੇ, ਬੱਚਿਆਂ ਨੇ ਭਾਗ ਲੈਣਾ ਹੈ। ਉਹਦੇ ਵਿੱਚ ਸਾਰਾ ਕੁਝ ਦੱਸਿਆ ਜਾਵੇਗਾ ਵੀ ਤੁਸੀਂ ਇਹਦਾ ਸੇਫਟੀ ਫੂਡ ਦੇ ਸੰਬੰਧ ਵਿੱਚ ਜਿਹੜਾ ਜਿਹੜਾ ਖਾਧ ਖੁਰਾਕ ਹੈ, ਉਹਦੇ ਵਿੱਚ ਕੀ ਕੀ ਧਿਆਨ ਰੱਖਣਾ ਹੈ, ਕਿਵੇਂ ਕਿਵੇਂ ਤੁਸੀਂ ਗਾਂਹ ਅੱਗੇ ਜਾਗਰੂਕ ਕਰਨਾ ਹੈ। ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਇਸ ਦਾ ਲੋਕਾਂ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਹੈ।